ਅਸਲਾਮ ਵਾਲੇਕੁਮ, ਮੈਂ ਮੁਹੰਮਦ ਯੂਨਸ, The Mobile Store ਮਲੇਰਕੋਟਲਾ ਤੋਂ। ਅੱਜ ਆਪਾਂ ਡੀਲ ਲੈ ਕੇ ਆਏ ਸੀ washing machine ਤੇ, ਔਰ ਇਸ ਤੇ ਸਾਡੀ ਡੀਲ ਜੋ ਰਹਿਣ ਵਾਲੀ ਹੈ, ਸਿਰਫ ਕਿਸ਼ਤ ਕਿੰਨੀ ਹੈ ਇਹਦੀ? ਗਿਆਰਾਂ ਸੌ ਗਿਆਰਾਂ ਰੁਪਏ ਦੀ। ਔਰ ਆਫਰਸ ਕੀ ਨੇ? ਬਿਨਾਂ ਪੈਸੇ ਦਿੱਤੇ, ਕੋਈ ਬਜਾਜ ਦਾ ਖਰਚਾ ਨਹੀਂ ਹੈਗਾ, ਕੋਈ ਫਾਈਲ ਖਰਚਾ ਨਹੀਂ ਹੈਗਾ, ਬਿਨਾਂ ਪੈਸੇ ਦਿੱਤੇ ਤੁਸੀਂ ਇਹ ਮਸ਼ੀਨ ਲੈ ਕੇ ਜਾ ਸਕਦੇ ਹੋ। ਔਰ ਇਸ ਮਸ਼ੀਨ ਦੀ ਜੋ ਫੀਚਰ ਨੇ ਔਰ ਇਸ ਦੀ ਵਾਰੰਟੀ ਦੇ ਬਾਰੇ ਗੱਲ ਕਰਦੇ ਹਾਂ। ਕੰਪਨੀ ਨੇ ਇਸ ਦੇ ਉੱਪਰ ਚਾਰ ਸਾਲ ਦੀ ਕੰਪਲੀਟ ਵਾਰੰਟੀ ਦਿੱਤੀ ਹੈ, ਜੋ ਕਿ ਪਹਿਲਾਂ ਦੋ ਸਾਲ ਦੀ ਹੁੰਦੀ ਸੀ, ਦੋ ਦੋ। ਚਾਰ ਸਾਲ ਦੀ ਕੰਪਲੀਟ ਵਾਰੰਟੀ ਹੈ, ਦਸ ਸਾਲ ਦੀ ਵਾਸ਼ ਵਾਲੇ ਦੀ, ਪੰਜ ਸਾਲ ਦੀ ਸਪਿਨ ਵਾਲੇ ਦੀ। ਔਰ ਇਸ ਦੇ ਵਿੱਚ ਇੱਕ ਐਡੀਸ਼ਨਲ ਫੀਚਰ ਐਡ ਕੀਤਾ ਗਿਆ ਹੈ ਜੋ ਕਿ ਹੋਰ ਕੋਈ ਬ੍ਰਾਂਡ ਨਹੀਂ ਐਡ ਕਰਦਾ। ਜਿਸ ਤਰ੍ਹਾਂ ਕਿ ਆਪਾਂ ਸਰਫ ਦੇ ਵਿੱਚ ਜਦੋਂ ਕੱਪੜਾ ਧੁਲ ਕੇ ਆਉਂਦਾ ਹੈ, ਕਈ ਵਾਰ ਉਹਦੇ ਵਿੱਚ ਸਰਫ ਦੇ ਦਾਗ ਰਹਿ ਜਾਂਦੇ ਨੇ, ਔਰ ਇਹਦੇ ਵਿੱਚ ਇੱਕ ਇਸ ਤਰ੍ਹਾਂ ਦੀ ਟੈਕਨੋਲੋਜੀ ਯੂਜ਼ ਕੀਤੀ ਗਈ ਹੈ ਜਿਹਦੇ ਨਾਲ ਤੁਹਾਨੂੰ ਉਹ ਦਾਗ ਧੱਬਾ ਨਹੀਂ ਦਿਖੂਗਾ। ਔਰ ਕੰਪਨੀ ਦਾ ਦਾਵਾ ਹੈ, ਸਾਡੇ ਕੋਲ ਇਹ ਵਾਲੀ washing machine ਹੈ ਜੋ ਇਹਦਾ ਟੱਬ ਸਭ ਤੋਂ ਵੱਡਾ ਹੈ, ਸਪਿਨ ਵਾਲਾ ਵੀ, ਵਾਸ਼ ਵਾਲਾ ਵੀ। ਔਰ ਇਸੀ ਤਰ੍ਹਾਂ ਦੀ ਡੀਲਸ ਨੂੰ ਗ੍ਰੈਬ ਕਰਨ ਦੇ ਲਈ The Mobile Store ਮਲੇਰਕੋਟਲਾ ਤੇ ਵਿਜ਼ਿਟ ਕਰੋ ਜੀ। ਸਾਡੇ ਪੇਜ ਨੂੰ ਲਾਈਕ ਔਰ ਫੋਲੋ ਕਰੋ। ਧੰਨਵਾਦ ਜੀ।